ਦੇ ਜਿਹੜਾ ਵੱਡਾ ਤੇ ਵਿਸ਼ਾਲ ਇਕੱਠ ਨਸ਼ਿਆਂ ਵਿਰੁੱਧ ਕਰਨਾ ਹੈਗਾ, ਜਿੰਨੇ ਨਸ਼ਿਆਂ ਨੇ ਪੰਜਾਬ ਦੀ ਜਵਾਨੀ, ਚਾਹੇ ਔਰਤਾਂ ਹੋਣ ਚਾਹੇ ਮਰਦ ਹੋਣ, ਕੋਹ ਕੋਹ ਕੇ ਮਾਰੇ ਹੈਗੇ ਸਾਡੇ ਨੌਜਵਾਨ, ਉਹਨਾਂ ਦੇ ਵਿਰੋਧ ਵਿੱਚ ਟਰੈਵਲ ਏਜੰਟਾਂ ਦੇ ਖਿਲਾਫ ਕੁਝ ਵੀ ਪੁਲਿਸ ਕਰਕੇ ਰਾਜੀ ਨਹੀਂ। ਹੋਰ ਮੁੱਦੇ ਵੀ ਹੈਗੇ ਆ। ਅੱਜ ਅਸੀਂ ਜ਼ੋਨ ਬਾਬਾ ਬੁੱਢਾ ਸਾਹਿਬ ਆਪਣਾ ਗੁਰਭੇਜ ਸਿੰਘ ਜੀ ਝੰਡੇ, ਉਹਨਾਂ ਦੀ ਅਗਵਾਈ 'ਚ ਮੀਟਿੰਗ ਕੀਤੀ ਗਈ ਆ। ਕੰਧਾਰਾ ਸਿੰਘ ਜੀ ਭੋਏਵਾਲ, ਸੋ ਉਹਨਾਂ ਨੇ ਜਿਹੜਾ ਜ਼ਿਲ੍ਹੇ ਨੇ ਟਾਰਗੇਟ ਦਿੱਤਾ ਵੀ ਹਰ ਜ਼ੋਨ ਦੇ ਵਿੱਚੋਂ ਇੱਕ ਹਜ਼ਾਰ ਔਰਤਾਂ ਆਉਣਗੀਆਂ, ਉਹਨੂੰ ਉਹਨਾਂ ਦਾ ਦਾਅਵਾ ਵੀ ਚਲੋ ਅਸੀਂ ਇਹ ਤੋਂ ਵੀ ਵੱਧ ਚੜ੍ਹ ਕੇ ਜਿਹੜਾ ਵਾ ਉਹ ਇਹਦੇ ਵਿੱਚ ਯੋਗਦਾਨ ਪਾਵਾਂਗੇ। ਤੇ ਜਿਹੜੀ ਭਗਵੰਤ ਮਾਨ ਸਰਕਾਰ ਆਪਣੇ ਤੌਰ ਤੇ ਦਾਅਵੇ ਕਰ ਰਹੀ ਆ ਵੀ ਅਸੀਂ ਨਸ਼ਿਆਂ ਵਿਰੁੱਧ ਯੁੱਧ ਚਲਾ ਰਹੇ ਆ, ਉਹਦਾ ਜਿਹੜਾ ਪਰਦਾ ਵਾ ਅਸੀਂ ਦੋ ਸਤੰਬਰ ਨੂੰ ਚੱਕਾਂਗੇ।
ਜ਼ੋਨ ਬਾਬਾ ਬੁੱਢਾ ਸਾਹਿਬ ਦੀ ਜ਼ੋਨ ਦੀ ਕੋਰ ਕਮੇਟੀ ਇੱਥੇ ਹਾਜ਼ਰ ਹੈ ਜੀ ਤੇ ਪੰਧੇਰ ਸਾਹਿਬ ਨੇ ਸਾਡੀ ਮੀਟਿੰਗ ਲਾਈ ਆ, ਜੋ ਦੋ ਸਤੰਬਰ ਨੂੰ ਨਸ਼ਾ ਵਿਰੁੱਧ ਜਿਹੜਾ ਯੁੱਧ ਸਰਕਾਰ ਛੇੜ ਕੇ ਬੈਠੀ ਹੈ ਝੂਠਾ, ਉਹਦੇ ਵਿਰੁੱਧ ਅਸੀਂ ਵੱਡੀ ਰੈਲੀ ਕਰਨ ਜਾ ਰਹੇ ਹਾਂ। ਜੋ ਸਾਡੇ ਜ਼ੋਨ ਨੂੰ ਉਹਨਾਂ ਨੇ ਇੱਕ ਹਜ਼ਾਰ ਬੀਬੀ ਦੀ ਸੇਵਾ ਲਾਈ ਸੀ, ਪਰ ਅਸੀਂ ਦੋ ਹਜ਼ਾਰ ਤੱਕ ਟਾਰਗੇਟ ਦਿੱਤਾ ਵੀ ਦੋ ਹਜ਼ਾਰ ਬੀਬੀ ਲੈ ਕੇ ਆਵਾਂਗੇ। ਤੇ ਜੋ ਭਗਵੰਤ ਮਾਨ ਝੂਠੇ ਦਾਅਵੇ ਕਰਦਾ ਵਾ ਵੀ ਨਸ਼ੇ ਅਸੀਂ ਖਤਮ ਕਰਤੇ ਆ, ਦੋ ਤਰੀਕ ਨੂੰ ਉਹਦੀ ਹਵਾ ਕੱਢ ਕੇ ਰੱਖ ਦਾਂਗੇ ਅਸੀਂ। ਜਿਹੜਾ ਹੋਰ ਵੀ ਝੂਠੇ ਕਿਹੜੇ ਕਰਦਾ ਦੂਜੇ ਤੀਜੇ ਵਾਅਦੇ, ਜਿਵੇਂ ਉਹ ਉਦੋਂ ਮੁਰਗੀ ਦਾ ਕੀਤਾ ਸੀ, ਦਊਂਗਾ ਮੈਂ ਪੈਸੇ, ਮੁਰਗੀ ਦੇ ਦਊਂਗਾ, ਬੱਕਰੀਆਂ ਦਊਂਗਾ, ਹੁਣ ਲੱਗ ਜੂ ਪਤਾ, ਹਟ ਤੇ ਫੇਰ ਦੁਬਾਰਾ ਉੱਥੇ ਆ ਗਿਆ। ਹੁਣ ਭਲਾ ਇਹ ਕੀ ਕਰਦਾ? ਪਰ ਜਿਹੜਾ ਨਸ਼ਿਆਂ ਦੇ ਵਿਰੁੱਧ ਨੇ ਯੁੱਧ ਛੇੜਿਆ ਵਾ, ਦੋ ਤਰੀਕ ਨੂੰ ਵੱਡੀ ਮਹਾਂ ਰੈਲੀ ਕਰਕੇ ਇਹਨੂੰ ਪਤਾ ਦੱਸਦਾ ਕਿ ਵੀ ਤੇਰਾ ਅਸਲ ਤੇਰਾ ਰੂਪ ਹੈ ਕੀ।
ਦੋ ਸਤੰਬਰ ਦੋ ਹਜ਼ਾਰ ਪੱਚੀ ਨੂੰ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੇ ਜਿਹੜਾ ਵੱਡਾ ਤੇ ਵਿਸ਼ਾਲ ਇਕੱਠ ਨਸ਼ਿਆਂ ਵਿਰੁੱਧ ਕਰਨਾ ਹੈਗਾ, ਜਿੰਨੇ ਨਸ਼ਿਆਂ ਨੇ ਪੰਜਾਬ ਦੀ ਜਵਾਨੀ, ਚਾਹੇ ਔਰਤਾਂ ਹੋਣ ਚਾਹੇ ਮਰਦ ਹੋਣ, ਕੋਹ ਕੋਹ ਕੇ ਮਾਰੇ ਹੈਗੇ ਸਾਡੇ ਨੌਜਵਾਨ, ਉਹਨਾਂ ਦੇ ਵਿਰੋਧ ਵਿੱਚ ਟਰੈਵਲ ਏਜੰਟਾਂ ਦੇ ਖਿਲਾਫ ਕੁਝ ਵੀ ਪੁਲਿਸ ਕਰਕੇ ਰਾਜੀ ਨਹੀਂ। ਹੋਰ ਮੁੱਦੇ ਵੀ ਹੈਗੇ ਆ। ਅੱਜ ਅਸੀਂ ਜ਼ੋਨ ਬਾਬਾ ਬੁੱਢਾ ਸਾਹਿਬ ਆਪਣਾ ਗੁਰਭੇਜ ਸਿੰਘ ਜੀ ਝੰਡੇ, ਉਹਨਾਂ ਦੀ ਅਗਵਾਈ 'ਚ ਮੀਟਿੰਗ ਕੀਤੀ ਗਈ ਆ। ਕੰਧਾਰਾ ਸਿੰਘ ਜੀ ਭੋਏਵਾਲ, ਸੋ ਉਹਨਾਂ ਨੇ ਜਿਹੜਾ ਜ਼ਿਲ੍ਹੇ ਨੇ ਟਾਰਗੇਟ ਦਿੱਤਾ ਵੀ ਹਰ ਜ਼ੋਨ ਦੇ ਵਿੱਚੋਂ ਇੱਕ ਹਜ਼ਾਰ ਔਰਤਾਂ ਆਉਣਗੀਆਂ, ਉਹਨੂੰ ਉਹਨਾਂ ਦਾ ਦਾਅਵਾ ਵੀ ਚਲੋ ਅਸੀਂ ਇਹ ਤੋਂ ਵੀ ਵੱਧ ਚੜ੍ਹ ਕੇ ਜਿਹੜਾ ਵਾ ਉਹ ਇਹਦੇ ਵਿੱਚ ਯੋਗਦਾਨ ਪਾਵਾਂਗੇ। ਤੇ ਜਿਹੜੀ ਭਗਵੰਤ ਮਾਨ ਸਰਕਾਰ ਆਪਣੇ ਤੌਰ ਤੇ ਦਾਅਵੇ ਕਰ ਰਹੀ ਆ ਵੀ ਅਸੀਂ ਨਸ਼ਿਆਂ ਵਿਰੁੱਧ ਯੁੱਧ ਚਲਾ ਰਹੇ ਆ, ਉਹਦਾ ਜਿਹੜਾ ਪਰਦਾ ਵਾ ਅਸੀਂ ਦੋ ਸਤੰਬਰ ਨੂੰ ਚੱਕਾਂਗੇ।
ਜ਼ੋਨ ਬਾਬਾ ਬੁੱਢਾ ਸਾਹਿਬ ਦੀ ਜ਼ੋਨ ਦੀ ਕੋਰ ਕਮੇਟੀ ਇੱਥੇ ਹਾਜ਼ਰ ਹੈ ਜੀ ਤੇ ਪੰਧੇਰ ਸਾਹਿਬ ਨੇ ਸਾਡੀ ਮੀਟਿੰਗ ਲਾਈ ਆ, ਜੋ ਦੋ ਸਤੰਬਰ ਨੂੰ ਨਸ਼ਾ ਵਿਰੁੱਧ ਜਿਹੜਾ ਯੁੱਧ ਸਰਕਾਰ ਛੇੜ ਕੇ ਬੈਠੀ ਹੈ ਝੂਠਾ, ਉਹਦੇ ਵਿਰੁੱਧ ਅਸੀਂ ਵੱਡੀ ਰੈਲੀ ਕਰਨ ਜਾ ਰਹੇ ਹਾਂ। ਜੋ ਸਾਡੇ ਜ਼ੋਨ ਉਹਨਾਂ ਨੇ ਇੱਕ ਹਜ਼ਾਰ ਬੀਬੀ ਦੀ ਸੇਵਾ ਲਾਈ ਸੀ, ਪਰ ਅਸੀਂ ਦੋ ਹਜ਼ਾਰ ਤੱਕ ਟਾਰਗੇਟ ਦਿੱਤਾ ਵੀ ਦੋ ਹਜ਼ਾਰ ਬੀਬੀ ਲੈ ਕੇ ਆਵਾਂਗੇ। ਤੇ ਜੋ ਭਗਵੰਤ ਮਾਨ ਝੂਠੇ ਦਾਅਵੇ ਕਰਦਾ ਵਾ ਵੀ ਨਸ਼ੇ ਅਸੀਂ ਖਤਮ ਕਰਤੇ ਆ, ਦੋ ਤਰੀਕ ਨੂੰ ਉਹਦੀ ਹਵਾ ਕੱਢ ਕੇ ਰੱਖਦਾ ਕਿ ਅਸੀਂ ਜਿਹੜਾ ਹੋਰ ਵੀ ਝੂਠੇ ਕਿਹੜੇ ਕਰਦਾ ਦੂਜੇ ਤੀਜੇ ਵਾਅਦੇ, ਜਿਵੇਂ ਉਹ ਮੁਰਗੀ ਦਾ ਕੀਤਾ ਸੀ, ਦਊਂਗਾ ਮੈਂ ਪੈਸੇ, ਮੁਰਗੀਆਂ ਨੂੰ ਦਊਂਗਾ, ਬੱਕਰੀਆਂ ਦਊਂਗਾ, ਹੁਣ ਲੱਗ ਜੂ ਪਤਾ ਹਟ ਤੇ ਫੇਰ ਦੁਬਾਰਾ ਉੱਥੇ ਆ ਗਿਆ। ਹੁਣ ਭਲਾ ਇਹ ਕੀ ਕਰਦਾ? ਪਰ ਜਿਹੜਾ ਨਸ਼ਿਆਂ ਦੇ ਵਿਰੁੱਧ ਨੇ ਯੁੱਧ ਛੇੜਿਆ ਵਾ, ਦੋ ਤਰੀਕ ਨੂੰ ਵੱਡੀ ਮਹਾਂ ਰੈਲੀ ਕਰਕੇ ਇਹਨੂੰ ਪਤਾ ਦੱਸਦਾ ਕਿ ਵੀ ਤੇਰਾ ਅਸਲ ਤੇਰਾ ਰੂਪ ਹੈ।